ਕੱਲ੍ਹ ਭਾਈ Amritpal Singh Mehron ਨੇ Preetjatti ਨੂੰ ਫੋਨ ਲਾਇਆ, ਜਿਹਦੀ ਕਾਲ ਰਿਕਾਰਡਿੰਗ ਨਿਕਲ ਕੇ ਸਾਹਮਣੇ ਆਈ ਹੈ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ Preetjatti ਦਾ ਹਸਬੈਂਡ ਜਿਹੜਾ ਕਿ ਆਪਸ ਵਿੱਚ ਗੱਲ ਕਰਦੇ ਪਏ ਹੁੰਦੇ ਨੇ, ਜੋ ਆਪਾਂ ਅੱਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Preetjatti ਨੂੰ ਫੋਨ ਕਰਨ ਦਾ ਕਾਰਨ ਇਹੀ ਸੀਗਾ ਕਿਉਂਕਿ Preetjatti ਅਕਸਰ ਹੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਐਸਟ੍ਰੋਲੋਜਿਕ ਬਾਬਿਆਂ ਦੀਆਂ ਐਡਾਂ ਕਰਦੀ ਹੁੰਦੀ ਹੈ ਕਿ ਕੀ ਤੁਸੀਂ ਆਪਣਾ ਪਿਆਰ ਆਪਣੇ ਵਸ਼ ਦੇ ਵਿੱਚ ਕਿਵੇਂ ਕਰ ਸਕਦੇ ਹੋ ਜਾਂ ਤੁਸੀਂ ਫੋਰਨ ਕਿਵੇਂ ਜਾ ਸਕਦੇ ਹੋ। ਇੱਦਾਂ ਦੀਆਂ ਐਡਾਂ ਕਰਦੀ ਹੁੰਦੀ ਆ Preetjatti ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ, ਜਿਹਦੇ ਚੱਲਦਿਆਂ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨਾਂ ਨੂੰ ਫੋਨ ਲਾਇਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਹੁਤ ਹੀ ਪਿਆਰ ਦੇ ਨਾਲ ਦੋਨਾਂ ਨੂੰ ਸਮਝਾਇਆ ਕਿ ਤੁਸੀਂ ਇੱਦਾਂ ਦੀਆਂ ਐਡਾਂ ਅੱਜ ਤੋਂ ਬਾਅਦ ਨਾ ਕਰਿਓ, ਤੇ ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣੀ ਉਸ ਵੀਡੀਓ ਦੀ ਕੈਪਸ਼ਨ ਦੇ ਨੀਚੇ ਵੀ ਇਹੀ ਲਿਖਿਆ ਕਿ ਕੀ ਸਾਡਾ ਹੱਕ ਬਣਦਾ ਗਾ ਇਹਨਾਂ ਨੂੰ ਪਹਿਲਾਂ ਸਮਝਾਉਣ ਦਾ, ਜੇਕਰ ਇਹ ਨਹੀਂ ਸਮਝਣਗੇ ਤਾਂ ਫਿਰ ਅਸੀਂ ਥੋੜ੍ਹੀ ਬਹੁਤੀ ਕਾਰਵਾਈ ਕਰਾਂਗੇ। ਬਾਕੀ ਤੁਸੀਂ ਅੱਗੇ ਉਹ ਛੋਟੀ ਜਿਹੀ ਕਾਲ ਰਿਕਾਰਡਿੰਗ ਵੀ ਜ਼ਰੂਰ ਸੁਣਿਓ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ Preetjatti ਦੇ ਹਸਬੈਂਡ ਨੇ ਕੀ ਗੱਲਬਾਤ ਕੀਤੀ ਆ, ਆਪਾਂ ਉਹ ਵੀ ਤੁਹਾਡੇ ਨਾਲ ਅੱਗੇ ਸ਼ੇਅਰ ਕਰਨ ਲੱਗਿਆ। ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਤੇ ਲਗਾਤਾਰ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਜਿਹੜਾ ਤੇਰੀ ਆ ਵਾਈਫ ਨੇ ਸਟੋਰੀਆਂ ਪਾਉਂਦੇ ਆ ਨਾ, ਤੁਸੀਂ ਪੇਡ ਪ੍ਰਮੋਸ਼ਨ ਲੈ ਕੇ, ਇਹ ਤੇਰੀ ਵਾਈਫ ਨੇ ਪਾਈ ਆ ਨਾ ਸਟੋਰੀ, ਕਾਹ ਤੋਂ ਪਾਈ ਆ ਬਾਈ?
ਹਾਂਜੀ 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 ਵੀਰੇ।
ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਜਾਦੂ ਟੂਣਿਆਂ ਲਈ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ, ਲੋਕਾਂ ਨੂੰ ਕਹਿ ਰਹੇ ਆ, ਨੌਜਵਾਨਾਂ ਨੂੰ, ਕੁੜੀਆਂ ਤੇ ਮੁੰਡਿਆਂ ਨੂੰ ਵੀ ਲਵ ਮੈਰਿਜ ਕਰਾਉਣ ਲਈ ਇਹਦੇ ਨਾਲ ਕਰੋ, ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ।
ਉਹ
ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆ,
ਉਹ ਬਾਈ ਹਾਂਜੀ, ਉਹ ਤੇ ਬਾਈ ਮੰਨਦੇ ਆ ਗਲਤੀ ਆ।
ਹੈਂ।
ਹਾਂਜੀ ਹਾਂਜੀ।
ਉਹਨੂੰ ਰਹਿਮਤ ਅਲੀ ਨੂੰ ਕਿਸੇ ਹੋਰ ਬਾਬੇ ਦਾ ਨੰਬਰ ਨੰਬਰ ਪਹੁੰਚਦਾ ਕਰੋ ਭਰਾਵਾ, ਵੀ ਆਪਦਾ ਤੂੰ ਧਿਆਨ ਰੱਖ। ਹੁਣ ਉਹ ਤਾਂ ਆਪ ਖਤਰੇ 'ਚ ਆ, ਤੁਹਾਨੂੰ ਕਿੱਥੋਂ ਬਚਾ ਲੂਗਾ?
ਹੂੰ ਹੂੰ।
ਜਾਂ ਰਹਿਮਤ ਅਲੀ ਨੂੰ ਲਾਏ ਵਿੱਚ ਫੋਨ ਕਾਨਫਰੰਸ ਦੇ, ਉਹਨੂੰ ਕਹਿ ਵੀ ਫੋਨ ਆ ਗਿਆ ਨਿਹੰਗਾ ਸਿੰਘਾਂ ਦਾ, ਭਾਈ ਬਚਾ ਸਾਨੂੰ। ਹੁਣ ਬਚਾ ਲੂ ਤੁਹਾਨੂੰ ਉਹ?
ਨਹੀਂ ਬਾਈ, ਏਦਾਂ ਕਿੱਥੋਂ ਕੋਈ ਪਿੱਛੇ ਹੁੰਦਾ।
ਫੇਰ ਤੁਸੀਂ ਪੰਜ ਚਾਰ ਹਜ਼ਾਰ ਦਸ ਹਜ਼ਾਰ ਰੁਪਏ ਪਿੱਛੇ ਤੁਸੀਂ ਨੁਕਸਾਨ ਕਰ ਰਹੇ ਆ ਪੰਜਾਬ ਦਾ, ਠੀਕ ਆ?
ਹਾਂਜੀ ਹਾਂਜੀ।
ਤੁਸੀਂ ਬੱਚੇ ਆ, ਸਾਡੇ ਹੀ ਭੈਣ ਭਰਾ ਵਾਂ ਤੁਸੀਂ, ਅਸੀਂ ਤੁਹਾਡੇ ਵਿਰੋਧੀ ਨਹੀਂ ਹੈਗੇ, ਪਰ ਮਾਹੌਲ ਤੁਸੀਂ ਨਾ ਖਰਾਬ ਕਰੋ।
ਹਾਂਜੀ ਹਾਂਜੀ।
ਜਾਦੂ ਟੂਣਿਆਂ ਤੋਂ ਤਾਂ ਅਸੀਂ ਲੋਕਾਂ ਨੂੰ ਦੂਰ ਕਰਨਾ ਸੀ, ਤੁਸੀਂ ਸਟੋਰੀਆਂ ਪਾਈ ਜਾਂਦੇ। ਤੇ ਦੂਜੀ ਗੱਲ, ਇਹੋ ਜਿਹੀਆਂ ਚੀਜ਼ਾਂ ਦੀ ਪ੍ਰਮੋਸ਼ਨ ਬੰਦ ਕਰੋ।
ਹੂੰ।